ਆਪਾਂ ਜੋ ਕਿ ਬਾਜੀਗਰ ਭਾਈਚਾਰੇ ਨੂੰ ਕੋਈ ਵੀ ਅੱਗੇ ਲੈ ਕੇ ਜਾਣ ਵਾਸਤੇ ਤਿਆਰ ਨਹੀਂ ਹੈ। ਸਤ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਜੈ ਬਾਬਾ ਜੀ ਦੀ। ਸਾਰਿਆਂ ਦਾ ਨਿੱਘਾ ਸਵਾਗਤ। ਸਮੁੱਚਾ ਸਮੂਹ ਬਾਜੀਗਰ ਭਾਈਚਾਰਾ ਜਿੱਥੋਂ ਤੱਕ ਇਹ ਵੀਡੀਓ ਜਾਰੀ ਆ, ਦੇਖ ਰਹੇ ਆ ਸਾਰੇ ਜਣੇ, ਤੇ ਸਾਰਿਆਂ ਨੂੰ ਇਹ ਅਪੀਲ ਆ ਕਿ ਛੱਬੀ ਤਰੀਕ ਦਿਨ ਐਤਵਾਰ ਨੂੰ ਗਿਆਰਾਂ ਵਜੇ ਪੰਜਾਬ ਪੈਲਸ ਦੇ ਵਿੱਚ ਆਪਾਂ ਸਾਰੇ ਜਣੇ ਇਕੱਠੇ ਹੋ ਰਹੇ ਆ, ਜਿਹਦੇ ਵਿੱਚ ਨਕੋਦਰ ਵਿੱਚ ਇਕੱਠੇ ਹੋ ਰਹੇ ਆ, ਜਿਹਦੇ ਵਿੱਚ ਸਮੁੱਚਾ ਸਮੂਹ ਭਾਈਚਾਰਾ, ਬਾਜੀਗਰ ਭਾਈਚਾਰਾ ਇਕੱਠਾ ਹੋਵੇਗਾ। ਆਪੋ ਆਪਣੇ ਅ, ਦੁੱਖ ਦਲਿੱਦਰ ਜਿਹੜੇ ਉਹ ਇੱਕ ਦੂਜੇ ਨੂੰ ਦੱਸਾਂਗੇ, ਜਿਹਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਅ, ਮੈਡਮ ਸਿਮਰਨ ਮਾਨ ਜੀ ਔਰ ਪਵਨ ਕੁਮਾਰ ਟੀਨੂ ਜੀ ਨੂੰ ਸਪੋਰਟ ਦੇ ਰਹੇ ਆ। ਔਰ ਸਾਰੇ ਹੀ ਸਮੁੱਚੇ ਬਾਜੀਗਰ ਭਾਈਚਾਰੇ ਨੂੰ ਇਹ ਬੇਨਤੀ ਆ, ਅਸੀਂ ਘਰ ਘਰ ਡੋਰ ਡੋਰ ਅ, ਆ ਕੇ ਸਾਰਿਆਂ ਮੂਹਰੇ ਬੇਨਤੀ ਫਰਿਆਦ ਕਰਾਂਗੇ ਕਿ ਆਪਾਂ ਜੋ ਕਿ ਬਾਜੀਗਰ ਭਾਈਚਾਰੇ ਨੂੰ ਕੋਈ ਵੀ ਅੱਗੇ ਲੈ ਕੇ ਜਾਣ ਵਾਸਤੇ ਤਿਆਰ ਨਹੀਂ ਹੈ। ਅਸੀਂ ਵੀ ਦੱਸਣਾ ਚਾਹੁੰਦੇ ਆ ਕਿ ਸਾਡਾ ਜਿੰਨਾ ਵੀ ਬਾਜੀਗਰ ਭਾਈਚਾਰਾ ਵਾ, ਕਿੱਥੇ ਕਿੱਥੇ ਬੈਠਾ ਵਾ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਸਾਡੇ ਕਿੰਨੇ ਕਿੰਨੇ ਪਰਿਵਾਰ ਦੇ ਜੀ ਬੈਠੇ ਆ। ਇਸ ਕਰਕੇ ਬੇਨਤੀ ਕਰਨ ਲੱਗੇ ਆ, ਸਾਡੇ ਗਿੱਦੜਪਿੰਡੀ ਤੋਂ ਬੂਟਾ ਜੀ, ਰੇਸ਼ਮ ਜੀ, ਨਕੋਦਰ ਤੋਂ ਦਾਸੀ ਕਾ ਗਿਆਨ ਜੀ ਔਰ ਸਾਡੇ ਸਰਪੰਚ ਸਾਹਿਬਾਨ ਲਾਲੂ ਜੀ ਤੇ ਸਾਡੇ ਭਾਈ ਸਾਹਿਬ ਨਕੋਦਰ ਤੋਂ ਅਹ, ਬਹੁਤ ਹੀ ਸਤਿਕਾਰਯੋਗ ਆ। ਤੇ ਮੈਂ ਤੁਹਾਡਾ ਆਪਣਾ ਅਹ, ਦਾਸ ਭਗਤ ਗੋਰਾ ਬਾਬਾ ਮਲਸੀਆਂ ਤੋਂ, ਤੇ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਇਸ ਗਰੁੱਪ ਦੇ ਵਿੱਚ ਅਹ, ਵੀਡੀਓ ਤਾਂ ਪਾ ਰਹੇ ਆ ਕਿ ਸਾਰੇ ਜਣੇ ਇਕੱਠੇ ਹੋਵੋ। ਬੱਚੇ ਬਹੁਤ ਪੜ੍ਹੇ ਆ ਤੇ ਪਰ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ। ਬੱਚੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਆ ਕਿ ਸਾਡੀ ਕੋਈ ਅਪੀਲ ਦਲੀਲ ਨਹੀਂ ਸੁਣ ਰਿਹਾ। ਅਸੀਂ ਥਾਣਿਆਂ 'ਚ ਜਾਂਦੇ ਆ, ਨਾਲੇ ਲੋਕਾਂ ਨੂੰ ਚਾਚਾ ਕਹਿੰਦੇ ਆ ਤੇ ਨਾਲੇ ਅਸੀਂ ਆਪਣੇ ਕੰਮ ਕਰਵਾਉਂਦੇ ਆ, ਨਾਲੇ ਜੇਬਾਂ 'ਚੋਂ ਪੈਸੇ ਦਿੰਦੇ ਆ। ਇਹ ਚੀਜ਼ਾਂ ਨੂੰ ਨੱਥ ਪਾਉਣ ਵਾਸਤੇ, ਸਮੁੱਚਾ ਬਾਜੀਗਰ ਭਾਈਚਾਰਾ ਇਕੱਠਾ ਕਰਨ ਵਾਸਤੇ ਅਸੀਂ ਅੱਜ ਇੱਕ ਮੀਟਿੰਗ ਰੱਖੀ ਆ ਭਗਤ ਗਿਆਨ ਜੀ ਦਾਸੀ ਕਾ ਨਕੋਦਰ ਵਾਲਿਆਂ ਦੇ ਅਹ, ਘਰ ਵਿੱਚ, ਤੇ ਸਾਰਿਆਂ ਨੇ ਛੱਬੀ ਤਰੀਕ ਨੂੰ ਐਤਵਾਰ ਨੂੰ ਗਿਆਰਾਂ ਵਜੇ ਹੁੰਮ ਹੁਮਾ ਕੇ ਪਹੁੰਚਣਾ, ਦਰਸ਼ਨ ਦੇਣੇ। ਅ, ਗੁਰੂ ਦਾ ਅਟੁੱਟ ਲੰਗਰ ਵੀ ਵਰਤਾਇਆ ਜਾਵੇਗਾ ਤੇ ਲੁੱਖਾ ਮਿੱਸਾ ਜੋ ਵੀ ਹੋਊਗਾ ਸੰਗਤਾਂ ਨੂੰ ਮਨਜ਼ੂਰ ਕਰਨਾ। ਸਾਰਿਆਂ ਦੀ ਸੰਗਤ ਨੂੰ ਜੈ ਬਾਬਾ ਜੀ ਦੀ।